ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਫਿਰੋਜ਼ਪੁਰ ਪਹੁੰਚੇ ਨੇ, ਜਿੱਥੇ ਉਹਨਾਂ ਨੇ ਜਥੇਦਾਰ ਭਾਈ ਧਿਆਨ ਸਿੰਘ ਮੰਡ ਦੇ ਨਾਲ ਮੁਲਾਕਾਤ ਕੀਤੀ ਹੈ। ਜਥੇਦਾਰ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਕਿਹਾ ਗਿਆ ਕਿ ਉਹ ਅੱਜ ਫਿਰੋਜ਼ਪੁਰ ਪਹੁੰਚੇ ਨੇ, ਜਿੱਥੇ ਭਾਈ ਧਿਆਨ ਸਿੰਘ ਮੰਡ ਦਾ ਉਹ ਹਾਲ ਚਾਲ ਜਾਣਨ ਵਾਸਤੇ ਆਏ ਸੀ, ਕਿਉਂਕਿ ਪਿਛਲੇ ਦਿਨੀ ਉਹਨਾਂ ਦੀ ਸਿਹਤ ਜਿਹੜੀ ਹੈ ਉਹ ਠੀਕ ਨਹੀਂ ਸੀ ਅਤੇ ਅੱਜ ਉਹਨਾਂ ਦਾ ਹਾਲ ਚਾਲ ਜਾਣਿਆ ਗਿਆ, ਉਹਨਾਂ ਦੇ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਗੜਗੱਜ ਨੇ ਕਿਹਾ ਕਿ ਇਸ ਪਰਿਵਾਰ ਦੀ ਸਿੱਖ ਕੌਮ ਨੂੰ ਬਹੁਤ ਵੱਡੀ ਦੇਣ ਹੈ। ਇਹਨਾਂ ਦੇ ਪਰਿਵਾਰ ਦੇ ਕਈ ਸਿੱਖ ਜਿਹੜੇ ਨੇ ਉਹਨਾਂ ਨੇ ਸ਼ਹਾਦਤਾਂ ਦਾ ਜਾਮ ਵੀ ਪੀਤਾ ਹੈ। ਇਸ ਮੌਕੇ ਤੇ ਗੱਲਬਾਤ ਕਰਦਿਆਂ ਢੱਡਰੀਆਂ ਵਾਲੇ ਦੇ ਮੁਆਫੀਨਾਮੇ ਦੇ ਉੱਤੇ ਕੁਲਦੀਪ ਸਿੰਘ ਗੜਗੱਜ ਨੇ ਕਿਹਾ ਕਿ ਅਸੀਂ ਸਾਰੇ ਹੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ ਅਤੇ ਉਹਨਾਂ ਦੀ ਛਤਰ ਛਾਇਆ ਨੂੰ ਮੰਨਦੇ ਹਾਂ। ਸਾਡੇ ਨੌਜਵਾਨਾਂ ਨੂੰ ਗੁਰੂ ਸਾਹਿਬ ਦੇ ਨਾਲ ਜੁੜਨਾ ਚਾਹੀਦਾ ਤੇ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਉਹ ਬੀਤੇ ਦਿਨੀ ਜਲਾਲਾਬਾਦ ਵੀ ਗਏ ਸੀ, ਜਿੱਥੇ ਕੁਝ ਨੌਜਵਾਨਾਂ ਨੂੰ ਮਿਲਦੇ ਨਜ਼ਰ ਆਏ, ਜਿਨ੍ਹਾਂ ਦੇ ਸਿਰਾਂ ਦੇ ਉੱਤੇ ਸੋਹਣੀਆਂ ਦਸਤਾਰਾਂ ਅਤੇ ਖੁੱਲੇ ਦਾੜੇ ਹੋਣੇ ਚਾਹੀਦੇ ਸੀ। ਪਤਾ ਲੱਗਣਾ ਚਾਹੀਦਾ ਕਿ ਕੋਈ ਸਰਦਾਰ ਆ ਰਿਹਾ, ਜਿਸ ਕਰਕੇ ਹਰ ਇੱਕ ਨੂੰ ਸਿੱਖੀ ਸਰੂਪ ਜਿਹੜਾ ਉਹ ਧਾਰਨ ਕਰਨਾ ਚਾਹੀਦਾ। ਇਸ ਮੌਕੇ ਤੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਵੀ ਕਿਹਾ ਗਿਆ ਕਿ ਅਸੀਂ ਸਾਰੇ ਹੀ ਗੁਰੂ ਭਾਈਆਂ ਅਤੇ ਆਪਸ ਦੇ ਵਿੱਚ ਪ੍ਰੇਮ ਇਤਫਾਕ ਹੋਣਾ ਚਾਹੀਦਾ ਹੈ। ਸਿੱਖੀ ਦਾ ਕੋਈ ਧੜਾ ਨਹੀਂ, ਸਿੱਖੀ ਦਾ ਸਿਰਫ ਇੱਕ ਧੜਾ ਜੋ ਕਿ ਖਾਲਸਾ ਪੰਥ ਹੈ। ਤਾਂ ਕੁਲਦੀਪ ਸਿੰਘ ਗੜਗੱਜ ਨੇ ਇਸ ਮੌਕੇ ਤੇ ਬੋਲਦਿਆਂ ਹੋਰ ਕੀ ਕੁਝ ਕਿਹਾ, ਜਾਣਦੇ ਹਾਂ।
ਦੇਖੋ, ਭਾਈ ਧਿਆਨ ਸਿੰਘ ਜੀ, ਇਹਨਾਂ ਦਾ ਜਿਹੜਾ ਪਰਿਵਾਰ ਆਪਾਂ ਸਾਰੇ ਜਾਣਦੇ ਹਾਂ ਕਿ ਸ਼ਹੀਦ ਪਰਿਵਾਰ, ਇਹਨਾਂ ਦੇ ਤਿੰਨ ਭਰਾ ਕੌਮ ਦੇ ਲਈ ਸ਼ਹੀਦ ਹੋਏ ਆ ਔਰ ਮੈਂ ਪਹਿਲਾਂ ਵੀ ਇਹਨਾਂ ਨੂੰ ਚੰਗੀ ਤਰ੍ਹਾਂ ਜਾਣਦਾ ਮੇਰੀ ਸਾਂਝ ਹੈ ਇਹਨਾਂ ਨਾਲ।
ਥੱਲੇ ਰੱਖਿਆ ਥੋੜਾ ਸਾ। ਜੀ,
ਇਹ ਪਿਛਲੇ ਦਿਨੀ ਕਾਫੀ ਬਿਮਾਰ ਹੋਏ ਸੀ ਔਰ ਇਹਨਾਂ ਨੂੰ ਸਟੰਟ ਪਏ ਆ। ਸਾਨੂੰ ਸਾਡੇ ਗੁਰੂ ਨੇ ਸਿਧਾਂਤ ਦਿੱਤਾ, ਉਹਦਾ ਪਤਾ ਲੈਣ ਆਉਂਦੇ ਆ।
ਜੀ।
ਤੋ ਮੇਰਾ ਅੱਜ ਇੱਥੇ ਆਉਣ ਦਾ ਮਕਸਦ ਇਹੋ ਹੀ ਆ ਵੀ ਇਹਨਾਂ ਦੀ ਸਿਹਤ ਦਾ ਪਤਾ ਲੈਣ ਆਇਆ। ਮੈਂ ਗੁਰੂ ਅੱਗੇ ਅਰਦਾਸ ਵੀ ਕਰਦਾ ਕਿ ਪਾਤਸ਼ਾਹ ਨੇ ਇਹਨਾਂ ਨੂੰ ਤੰਦਰੁਸਤੀ ਦਿੱਤੀ ਆ ਤੇ ਹੋਰ ਜ਼ਿਆਦਾ ਤੰਦਰੁਸਤੀ ਦੇਣ। ਅਸੀਂ ਮੇਰਾ ਜੋ ਹਰ ਥਾਂ ਤੇ ਇੱਕੋ ਹੀ ਗੱਲ ਆ, ਅਸੀਂ ਸਾਰੇ ਅਨੰਦਪੁਰ ਸਾਹਿਬ ਦੇ ਵਾਸੀ ਆ ਨਾ, ਤੇ ਸਾਡੀ ਕੌਮੀਅਤ ਇੱਕ ਆ। ਸਾਡੇ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆ, ਮਾਤਾ ਸਾਹਿਬ ਕੌਰ ਜੀ ਆ, ਅਸੀਂ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਣ ਵਾਲੇ ਆ। ਇਸ ਕਰਕੇ ਅਸੀਂ ਇੱਕ ਕੌਮ ਤੇ ਭਰਾ ਵਾਂ ਆਪਸ ਵਿੱਚ। ਉਸ ਭਰਾਤਰੀ ਭਾਵ ਦੇ ਤਹਿਤ ਅੱਜ ਮੈਂ ਭਾਈ ਸਾਹਿਬ ਜੀ ਦਾ ਪਤਾ ਲੈਣ ਆਇਆ ਤੇ ਮੈਂ ਗੁਰੂ ਅੱਗੇ ਅਰਦਾਸ ਕਰਦਾ ਕਿ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਦੇ ਰੱਖਣ। ਇਹੋ ਹੀ ਆਪਣਾ ਮਕਸਦ।
ਜਥੇਦਾਰ ਜੀ, ਜਿਸ ਤਰੀਕੇ ਨਾਲ ਟ- ਬਾਬਾ ਢੱਡਰੀਆਂ ਵਾਲੇ ਨੂੰ ਤਾਂ ਹੀ ਅੱਜ ਇੱਧਰ ਫੇਰੀ ਹੈ ਕਿਤੇ ਨਾ ਕਿਤੇ।
ਦੇਖ ਦੇਖੋ ਜੀ, ਪੰਥ ਹਮੇਸ਼ਾ ਹੀ ਅਕਾਲ ਤਖਤ ਸਾਹਿਬ ਦੇ ਥੱਲੇ, ਧੁਰੇ ਤੋਂ ਟੁੱਟ ਕੋਈ ਕਿਵੇਂ ਟੁੱਟ ਸਕਦਾ? ਧੁਰਾ ਸ਼੍ਰੀ ਅਕਾਲ ਤਖਤ ਸਾਹਿਬ ਆ ਸਿੱਖਾਂ ਦਾ। ਔਰ ਮੈਂ ਪਹਿਲਾਂ ਵੀ ਕਿਹਾ ਕਿ ਅਸੀਂ ਸਾਰੇ ਆਪਸ ਦੇ ਵਿੱਚ ਇੱਕ ਕੌਮ ਆ, ਸਿੱਖ ਭਰਾ ਵਾਂ।
ਇਸ ਕਰਕੇ ਪੰਥ ਜਿਹੜਾ ਵਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਨੂੰ ਮੰਨਦਾ ਮੰਨਦਾ ਰਹੂਗਾ। ਜਿਹੜੀ ਸਾਡੀ ਲਹਿਰ ਆ, ਖਵਾਰ ਹੋਏ ਸਭ ਮਿਲੇਂਗੇ। ਮੈਂ ਪਿੰਡਾਂ 'ਚ ਗਿਆ, ਮੈਂ ਰਾਤੀ ਇੱਧਰ ਜਲਾਲਾਬਾਦ ਸੀ, ਮੈਨੂੰ ਕਾਫੀ ਮੁੰਡੇ, ਪਤਿਤ ਮੁੰਡੇ ਮਿਲੇ, ਸਿੱਖਾਂ ਦੇ ਹੀ ਆ। ਉਹਨਾਂ 'ਤੇ ਮੈਨੂੰ ਕੋਈ ਭਾਵਨਾ ਤੇ ਸ਼ੱਕ ਨਹੀਂ ਆ, ਪਰ ਮੈਂ ਇਹ ਚਾਹੁੰਦਾ ਵਾਂ ਕਿ ਉਹਨਾਂ ਦੇ ਸਿਰਾਂ 'ਤੇ ਦਸਤਾਰਾਂ ਹੋਣ ਸੋਹਣੀਆਂ, ਖੁੱਲ੍ਹੇ ਦਾੜੇ ਹੋਣ, ਪਤਾ ਲੱਗੇ ਵੀ ਸਰਦਾਰ ਤੁਰਿਆ ਆਉਂਦਾ ਹੀ। ਤੋ ਆਖਰ ਸਾਨੂੰ ਸਾਰਿਆਂ ਨੂੰ ਗੁਰੂ ਨਾਲ ਹੀ ਜੁੜਨਾ ਪੈਣਾ। ਗੁਰੂ ਨਾਲ ਜੁੜਨ ਦੇ ਆਪਣੇ ਉਪਰਾਲੇ ਆ ਤੇ ਉਸੇ ਤਹਿਤ ਹੀ ਆਪਾਂ ਹਰ ਕੰਮ
ਇਹਨਾਂ ਨੂੰ ਵੀ
ਪੀਲੀਭੀਤ ਦੇ ਵਿੱਚ ਅ, ਬਾਬਾ ਜੀ ਜਿਹੜਾ ਦੋ-
ਇੱਕ ਸਰ ਇੱਕ ਸਰ ਅਲੱਗ ਤੁਹਾਡੇ ਤੇ ਵੀ ਅਲੱਗ ਤੋਂ ਜਿਹੜੇ ਇੱਕ ਦੂਜੇ ਤੇ ਫਤਵੇ ਜਾਰੀ ਕਰਨ ਦਾ ਜਿਹੜਾ ਸਿਲਸਿਲਾ ਪੰਥ ਵਿੱਚ ਸ਼ੁਰੂ ਹੋ ਗਿਆ, ਉਸ ਨੂੰ ਲੈ ਕੇ ਸਰ ਕੀ ਹੈ, ਕੀ ਲੱਗਦਾ ਕੌਮ ਨੂੰ ਇਹ ਢਾਹ ਲਾਉਣ ਵਾਲੀਆਂ ਚੀਜ਼ਾਂ ਨਹੀਂ ਗੀਆਂ?
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ। ਮੈਂ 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 ਮੇਰੇ ਨਹੀਂ, ਕੁਛ ਨਹੀਂ ਹੈਗਾ ਜੀ। ਅਸੀਂ ਅਸੀਂ ਸਾਰੇ ਆਪਸ ਵਿੱਚ ਗੁਰ ਭਾਈ ਹਾਂ, ਸਾਡਾ ਪ੍ਰੇਮ ਪਿਆਰ ਆ, ਮੁਹੱਬਤ ਆ। ਮੈਂ ਕੋਈ ਵੀ ਇੱਦਾਂ ਦੀ ਗੱਲ ਮਹਿਸੂਸ ਹੀ ਨਹੀਂ ਕਰਦਾ ਵੀ ਕੁਛ ਹੋ ਰਿਹਾ।
ਦੂਜੇ ਧੜੇ ਵੱਲੋਂ ਇਹਨਾਂ ਨੂੰ ਵੀ ਜਥੇਦਾਰ ਥਾਪਿਆ ਗਿਆ ਸੀ, ਹੁਣ ਕਿਤੇ ਨਾ ਕਿਤੇ ਅੰਡਰਸਟੈਂਡਿੰਗ ਦੀ ਜ- ਹੋ ਰਹੀ।
ਦੇਖੋ, ਮੈਂ ਇੱਥੇ ਆਇਆ ਅਜੇ ਇਹਨਾਂ ਦਾ ਪਤਾ ਲੈਣ ਆਇਆ। ਸ਼ਹੀਦ ਪਰਿਵਾਰ ਆ। ਸਿੱਖੀ ਦਾ ਕੋਈ ਧੜਾ ਨਹੀਂ ਆ, ਸਿੱਖੀ ਦਾ ਇੱਕੋ ਹੀ ਧੜਾ ਖਾਲਸਾ ਪੰਥ, ਤੇ ਅਸੀਂ ਇੱਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਗੁਰਸਿੱਖੀ ਦੇ ਅਸੂਲਾਂ ਦੇ ਮੁਤਾਬਕ ਇਨਸਾਨੀਅਤ ਦੇ ਤੌਰ ਦੇ ਉੱਤੇ ਅਸੀਂ ਜਿੰਨੇ ਵੀ ਪੰਜਾਬੀ ਆ ਜਾਂ ਸਿੱਖ ਕੌਮ ਦੇ ਵਿੱਚ ਕੋਈ ਕਿਸੇ ਵੀ ਰੁਤਬੇ ਦੇ ਉੱਤੇ ਹੈਗਾ ਵਾ, ਦੁੱਖ ਸੁੱਖ ਦੇ ਵਿੱਚ ਅਸੀਂ ਹਮੇਸ਼ਾ ਇੱਕ ਦੂਜੇ ਦਾ ਸਾਥ ਦਿੰਦੇ ਹਾਂ। ਭਾਈ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ, ਪਿਛਲੇ ਦਿਨੀ ਮੈਨੂੰ ਕੋਈ ਪ੍ਰੋਬਲਮ ਆ ਗਈ ਸੀ ਹਾਰਟ ਦੀ, ਉਹ ਮੇਰਾ ਹਾਲ ਚਾਲ ਜਾਣਨ ਵਾਸਤੇ ਇੱਥੇ ਆਏ। ਮੈਂ ਉਹਨਾਂ ਨੂੰ ਜੀ ਆਇਆਂ ਕਹਿੰਦਾ, welcome ਕਹਿੰਦਾ ਵਾਂ। ਬਾਕੀ ਅਸੀਂ ਸ਼ੁਰੂ ਤੋਂ ਹੀ ਅਸੀਂ ਇਕੱਠਿਆਂ ਨੇ ਸੰਘਰਸ਼ ਕੀਤਾ ਵਾ। ਅਸੀਂ ਇੱਕ ਦੂਜੇ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਹਾਂ, ਸਮਝਦੇ ਹਾਂ ਅਤੇ ਅੱਜ ਕੋਈ ਨਵੀਂ ਗੱਲ ਨਹੀਂ ਹੈਗੀ, ਅਸੀਂ ਪਹਿਲਾਂ ਤੋਂ ਹੀ ਆਉਂਦੇ ਜਾਂਦੇ ਹਾਂ। ਸੋ ਇਸ ਕਰਕੇ ਵੱਡੀ ਭਾਵਨਾ ਦੇ ਨਾਲ ਜਦੋਂ ਕੋਈ ਬੰਦਾ ਆਉਂਦਾ ਵਾ, ਫਿਰ ਖੁੱਲ੍ਹੇ ਦਿਲ ਦੇ ਨਾਲ ਉਹਦਾ ਸਵਾਗਤ ਕਰਨਾ ਵੀ ਬਣਦਾ ਵਾ। ਹਾਂਜੀ, ਮੈਂ ਕਹਿੰਦਾ ਕਿ ਹਰ ਸਿੱਖ ਅਰਦਾਸ ਕਰਦਾ ਵਾ ਕਿ ਖਾਲਸਾ ਪੰਥ, ਜੋ ਖਾਲਸੇ ਦਾ ਗੁਰੂ ਦਾ ਸਿਧਾਂਤ ਆ, ਜੋ ਗੁਰੂ ਦਾ ਫਲਸਫਾ ਹੈ, ਉਹਦੇ ਮੁਤਾਬਕ ਇੱਕ ਮਾਲਾ ਦੇ ਵਿੱਚ ਇੱਕ ਥਾਂ ਦੇ ਉੱਤੇ ਇਕੱਠਾ ਹੋ ਕੇ ਉਹ ਆਪਣੀ ਪੈਰਾਂ 'ਤੇ ਖੜ੍ਹਾ ਹੋਵੇ ਔਰ ਜਿਹੜਾ ਉਹਦਾ ਦੁਸ਼ਮਣ ਹੈ ਉਹਦੇ ਨਾਲ ਬਗੈਰ ਕਿਸੇ ਧੜੇਬੰਦੀ ਤੋਂ ਆਪਣੀ ਲੜਾਈ ਦਾ ਲੜਨ ਦਾ ਜਿਹੜਾ ਰਾਹ ਉਹ ਪੱਧਰਾ ਕਰੇ।
ਖਾ- ਖਾਲਸਾ ਲਈ ਕਦਮ ਪੱਟਣਗੇ।
ਇਹੀ ਸਾਡੇ ਗੁਰੂ ਨੇ ਸਾਨੂੰ ਸਿਖਾਇਆ। ਸੋ ਦੇਖੋ, ਇਹ ਨਾ ਵਿਚਾਰਧਾਰਾ ਹੁੰਦੀ ਆ, ਹਰ ਬੰਦੇ ਦੀ ਵਿਚਾਰਧਾਰਾ ਵੱਖਰੀ ਆ।
ਸਰ, ਤੁਹਾਨੂੰ ਵੀ ਜਥੇਦਾਰ ਪਾਲਿਸੀ ਬਣੇਗੀ।
ਕਈ ਧੜੇ ਵੀ ਹੁੰਦੇ ਆ, ਜਿਵੇਂ ਗੁਲਦਸਤੇ ਦੇ ਵਿੱਚ ਫੁੱਲ ਬੜੀ ਤਰ੍ਹਾਂ ਦੇ ਹੁੰਦੇ ਨੇ, ਉਹਨਾਂ ਦੀ ਖੁਸ਼ਬੂ ਵੀ ਵੱਖਰੀ ਵੱਖਰੀ ਹੁੰਦੀ ਹੈ, ਪਰ ਜਦੋਂ ਗੁਲਦਸਤੇ ਦੇ ਵਿੱਚ ਫਿੱਟ ਹੋ ਜਾਂਦੇ ਨੇ ਨਾ, ਤੇ ਫਿਰ ਉਹ ਇੱਕ ਹੋਰ ਹੀ ਰੂਪ ਹੁੰਦਾ ਜਿਹਨੂੰ ਸਾਰੀ ਸਾਰੀ ਦੁਨੀਆ ਪਸੰਦ ਕਰਦੀ ਹੈ। ਸੋ ਅਸੀਂ ਤਾਂ ਅਰਦਾਸ ਕਰਦੇ ਹਾਂ, ਸ਼ੁਰੂ ਤੋਂ ਕਰਦੇ ਆ ਰਹੇ ਹਾਂ ਕਿ ਕੋਈ ਸਮਾਂ ਇਹੋ ਜਿਹਾ ਆਵੇ ਖਾਲਸਾ ਪੰਥ ਇੱਕ ਮੰਚ ਦੇ ਉੱਤੇ, ਇੱਕ ਨਿਸ਼ਾਨ ਦੇ ਥੱਲੇ, ਇੱਕ ਜਗ੍ਹਾ ਦੇ ਉੱਤੇ ਇਕੱਠਾ ਹੋ ਕੇ ਆਪਣੀ ਜਿਹੜੀ ਲੜਾਈ ਔਰ ਆਪਣੇ ਪੈਰ ਪੱਕੇ ਕਰੇ।
ਅੱਜ ਅੱਜ ਉਸਦੀ
ਇਹ ਸ਼ੁਰੂਆਤ ਆ ਅੱਜ ਨਹੀਂ ਹੋਈ, ਇਹ ਬੜੇ ਚਿਰ ਤੋਂ ਜਿਹੜਾ ਸੱਚਾ ਸੁੱਚਾ ਸਿੱਖ ਹੈ ਨਾ, ਉਹਦੀ ਅਰਦਾਸ ਦੇ ਵਿੱਚੋਂ ਇਹ ਸਾਰਾ ਕੁਝ ਝਲਕਦਾ।